ਗਾਹ ਪੈ ਗਿਆ ਬਾਈ, ਨਵਾਂ ਸਟਾਕ ਆ ਗਿਆ, ਬਿਲਕੁਲ ਗਾਹ ਪੈ ਗਿਆ। ਆਹ ਚੱਕ ਲਿਆ, ਕਿੱਧਰ ਕਿੱਧਰ ਗਾਹ ਪੈ ਗਿਆ ਯਾਰ। ਉਹ ਬਾਈ, ਕਿੱਧਰ AC ਚੱਕੀ ਜਾਂਦੇ ਹੋ ਤੁਸੀਂ?
ਉਹ ਤੈਨੂੰ ਨਹੀਂ ਪਤਾ ਬਾਈ?
ਹਾਂ, ਕਾਹਦਾ?
ਬਾਈ ਦਾ ਸਸਤੇ AC ਦੇਈ ਜਾਂਦਾ ਹੈ।
ਕਿੰਨੇ ਕੁ ਸਸਤੇ AC ਦੇਈ ਜਾਂਦਾ?
ਤਿੰਨ ਹਜ਼ਾਰ ਦੇ ਕੇ ਮੈਂ AC ਦੇਈ ਜਾਂਦਾ ਹੈ।
ਤਿੰਨ ਹਜ਼ਾਰ ਰੁਪਏ ਲੈ ਕੇ?
ਹਾਂ ਹਾਂ ਹੋਰ।
ਕਮਾ- ਬਾਈ, ਪੁਰਾਣਾ AC ਹੋਣਾ।
ਲੈ ਬਾਈ, ਡੱਬਾ ਬੰਦ ਹੈ, ਤੂੰ ਦੇਖ, ਚੈੱਕ ਕਰ।
ਜਮਾ ਹੀ ਨਵੇਂ।
ਹਾਂ, ਆਹ ਦੇਖ, ਆ ਜਾ। ਤੈਨੂੰ ਉਹ ਬਾਈ, ਮੈਂ ਕਿਹਾ ਤੂੰ ਦੇਖ, ਡੱਬਾ ਬੰਦ ਦੇਖ ਤੂੰ, ਆ ਜਾ।
ਉਹ ਦੇਸੀ ਦੂਸੀ ਨਾ ਹੁਣ ਕੋਈ। ਆਹ ਤਾਂ Daikin ਦਾ AC ਹੈ ਯਾਰ।
ਹਾਂ ਹਾਂ, Daikin ਦਾ AC ਹੈ।
Whirlpool ਦਾ ਬਾਈ ਕੰਪਨੀ ਨੇ ਉਹ ਤੇਰਾ ਦਿਮਾਗ ਦਮੂਗ ਤਾਂ ਨਹੀਂ ਹੱਲ ਗਿਆ?
ਮੈਂ ਕਿਹਾ ਬਾਈ, ਆਪਣੇ ਕੋਲ ਸਾਰਾ ਸਟਾਕ ਪਿਆ, ਜਿੱਥੇ ਮਰਜ਼ੀ ਜਿੱਥੇ ਮਰਜ਼ੀ ਚੈੱਕ ਕਰ ਲਓ।
ਦਿਮਾਗ ਦਮੂਗ ਤਾਂ ਨਹੀਂ ਹੱਲ ਗਿਆ ਤੇਰਾ?
ਉਹ ਨਹੀਂ ਮਹਾ, ਤਿੰਨ ਹਜ਼ਾਰ ਰੁਪਏ ਦੇ ਕੇ ਮਹਾ ਗੱਲ ਕਰ ਲਓ, ਆ ਜਾਓ।
ਮੈਂ ਮਾਲਕ ਨਾਲ ਗੱਲ ਕਰ ਲਊ ਜਾ ਕੇ। ਬਾਈ ਦੇਖ ਲਓ, ਨਵਾਂ Godrej ਦਾ, Daikin ਦਾ, Haier ਦਾ, Whirlpool, Godrej, Voltas, sir ਹਰ ਤਰ੍ਹਾਂ ਦਾ AC ਪਿਆ ਬਾਈ।
ਹਾਂ ਹਾਂ,
ਆ ਬਾਈ ਚੱਕੀ ਫਿਰਦਾ ਜੀ, ਕਿਹੜਾ Daikin ਦਾ AC?
Daikin ਦਾ ਬਾਈ, Daikin ਦਾ।
ਕਿਆ ਬਾਤ ਆ ਬਾਈ, Daikin ਦੇ AC। ਆਪਾਂ ਬਾਈ ਪਹੁੰਚੇਗੇ ਸਮਰ ਇਲੈਕਟ੍ਰੋ ਵਰਲਡ ਸੁਨਾਮ ਦੇ ਵਿੱਚ।
ਹਾਂ ਹਾਂ
ਆਪਾਂ ਸਾਰਾ ਐਡਰੈਸ ਦਵਾਂਗੇ ਬਾਈ ਦਾ।
ਹਾਂ।
ਬਾਈ ਦਾ ਦੇਖੋ, ਟਰੱਕਾਂ ਦੇ ਟਰੱਕ ਉਤਰਦੇ ਨੇ ਬਾਈ ਕੋਲੇ। ਮੈਂ ਦਿਖਾਉਣਾ ਤੁਹਾਨੂੰ, ਸਟਾਕ ਸਕਰੀਨ ਦੇ ਵਿੱਚ ਪੂਰਾ ਵੀ ਨਹੀਂ ਆ ਰਿਹਾ। ਤੇ ਤੁਸੀਂ ਆਓ, ਆਪਾਂ ਕਿੰਨੇ ਕੁ ਸਸਤੇ, ਕੀ ਸਕੀਮ ਬਾਈ ਨੇ ਲਾਈ ਹੋਈ ਆ, ਆਜੋ ਪੂਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਨ ਵਾਲਿਆਂ ਵਾਸਤੇ ਬਾਈ ਨੇ ਇੱਕ ਪ੍ਰੈਸ ਦਾ ਆਫਰ ਲਾਇਆ, ਪ੍ਰੈਸ ਫ੍ਰੀ ਮਿਲੂਗੀ। ਆਜੋ ਬਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਅੱਜ ਆਪਾਂ ਸੁਨਾਮ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲਾਂ ਨਾਮ ਕੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਦੀਪ ਸਿੰਘ ਹੈ ਜੀ।
ਦੀਪ ਸਿੰਘ ਆ। ਬਾਈ ਆਪਾਂ ਖੜੇ ਕਿਹੜੀ ਜਗ੍ਹਾ?
ਆਪਾਂ ਸੁਨਾਮ ਪਟਿਆਲਾ ਰੋਡ ਜੀ।
ਪਟਿਆਲਾ ਰੋਡ। ਪ੍ਰੋਪਰ ਜਿਹਾ ਐਡਰੈਸ ਦੱਸ ਦਿਓ ਅਗਰ ਕਿਸੇ ਨੇ ਆਉਣਾ ਹੋਵੇ। ਆਫਰ ਆਪਾਂ ਸਾਰੇ ਦੱਸਦੇ ਹਾਂ ਦੋਸਤੋ, ਜੁੜੇ ਰਹੋ, ਆਫਰ ਸਾਰੇ ਦੱਸਾਂਗੇ। ਪਹਿਲਾਂ ਪ੍ਰੋਪਰ ਜਿਹਾ ਐਡਰੈਸ ਦੱਸ ਦਈਏ ਜੇਕਰ ਤੁਸੀਂ ਆਉਣਾ ਹੋਵੇ। ਵੈਸੇ ਤਾਂ ਆਪਾਂ ਸਕਰੀਨ ਦੇ ਉੱਤੇ ਮੋਬਾਈਲ ਨੰਬਰ ਵੀ ਦੇਵਾਂਗੇ ਬਾਈ ਹੋਰਾਂ ਦਾ, ਪਰ ਕਈ ਵਾਰੀ ਜਿਹੜੀ ਵੀਡੀਓ ਜ਼ਿਆਦਾ ਵਾਇਰਲ ਹੋ ਜਾਂਦੀ ਹੈ, ਜਿਹੜੇ ਫੋਨ ਨੇ ਜ਼ਿਆਦਾ ਆਉਣ ਕਰਕੇ ਕਈ ਵੀਰਾਂ ਦੇ ਫੋਨ ਲੱਗਦੇ ਨਹੀਂ। ਅਗਰ ਤੁਹਾਡਾ ਫੋਨ ਨਹੀਂ ਵੀ ਲੱਗ ਰਿਹਾ, ਤੁਸੀਂ ਕਿਸੇ ਵੀ ਟਾਈਮ ਇੱਥੇ ਪਹੁੰਚ ਸਕਦੇ ਹੋ। ਅਸੀਂ ਤੁਹਾਨੂੰ ਜਿਹੜਾ ਪ੍ਰੋਪਰ ਐਡਰੈਸ ਦੱਸਾਂਗੇ। ਵੈਸੇ ਤੁਸੀਂ WhatsApp ਦੇ ਉੱਤੇ ਬਾਈ ਹੋਰਾਂ ਨੂੰ ਹੈਲੋ ਲਿਖ ਕੇ ਭੇਜੋਗੇ, ਇਹ ਤੁਹਾਨੂੰ ਇੱਥੋਂ ਦੀ ਲੋਕੇਸ਼ਨ ਵੀ ਪਾ ਦੇਣਗੇ। ਦੱਸਿਓ ਜੀ ਮਾੜਾ ਜਿਹਾ ਐਡਰੈਸ।
ਹਾਂਜੀ, ਆਪਣਾ I T I ਚੌਂਕ ਨੇੜੇ ਕਸ਼ਮੀਰੀ ਹਸਪਤਾਲ, ਪਟਿਆਲਾ ਰੋਡ, ਸੁਨਾਮ ਆਪਣਾ ਪ੍ਰੋਪਰ ਐਡਰੈਸ ਹੈ ਜੀ। ਤੁਸੀਂ ਇੱਥੇ ਆ ਕੇ ਸਾਨੂੰ ਵਿਜ਼ਿਟ ਕਰ ਸਕਦੇ ਹੋ ਜੀ।
ਦੋਸਤੋ ਪੰਜਾਬ ਦੇ ਵਿੱਚ ਖੜੇ ਆ ਸੁਨਾਮ ਊਧਮ ਸਿੰਘ ਵਾਲਾ। ਤੇ ਬਾਈ ਆਫਰ ਦੱਸੋ ਸਭ ਤੋਂ ਪਹਿਲਾਂ, ਜਿਹੜੇ ਤਿੰਨ ਹਜ਼ਾਰ ਚਾਰ ਹਜ਼ਾਰ ਵਾਲੀ AC ਦੀ ਸਕੀਮ ਆ ਉਹ ਦੱਸੋ ਸਾਨੂੰ ਕੀ ਹੈ।
ਹਾਂਜੀ, ਇਹ ਆ ਗਿਆ Godrej ਕੰਪਨੀ ਦਾ AC ਆ ਗਿਆ ਜੀ।
ਹਾਂਜੀ,
ਇਹਦੇ ਵਿੱਚ ਸਭ ਤੋਂ ਵਧੀਆ ਕੀ ਹੈ, ਤੁਸੀਂ ਕਿਸ਼ਤਾਂ ਦੇ ਉੱਪਰ ਵੀ ਲੈ ਸਕਦੇ ਹੋ ਜੀ। ਇਹ ਸਿਰਫ ਇੱਕੀ ਸੌ ਰੁਪਏ ਮਹੀਨਾ ਕਿਸ਼ਤ ਤੇ ਤੁਹਾਨੂੰ AC ਮਿਲ ਜਾਏਗਾ Godrej ਦਾ ਜੀ।
ਠੀਕ ਹੈ ਜੀ, ਠੀਕ ਹੈ। ਇਨਵਰਟਰ AC ਹੈ।
ਇਨਵਰਟਰ AC ਹੈ
ਇਹਦੀ ਵੈਸੇ ਮੁੱਲ, ਇਸ ਦਾ ਪ੍ਰਾਈਸ ਕੀ ਨੇ?
ਸਰ। ਇਹਦਾ ਜਿਹੜਾ ਵੈਸੇ ਮੁੱਲ ਹੈਗਾ ਛੱਤੀ ਹਜ਼ਾਰ ਰੁਪਏ ਹੈਗਾ, ਬਟ ਅਸੀਂ ਆਪਣੇ ਵੱਲੋਂ ਸਕੀਮ ਲਗਾਈ ਹੋਈ ਹੈ ਵਿਦ ਸਟੈਬਲਾਈਜ਼ਰ ਵਿਦ ਇੰਸਟਾਲੇਸ਼ਨ ਕਰਕੇ ਇਹ ਸਿਰਫ ਬੱਤੀ ਹਜ਼ਾਰ ਰੁਪਏ ਚ ਕਸਟਮਰ ਦੇ ਘਰੇ ਕੰਪਲੀਟ ਫਿੱਟ ਹੋ ਜਾਊਗਾ ਜੀ।
ਠੀਕ ਹੈ, ਠੀਕ। ਬੱਤੀ ਹਜ਼ਾਰ ਰੁਪਏ ਦੇ ਵਿੱਚ ਇੰਸਟਾਲੇਸ਼ਨ ਦੇ ਪੈਸੇ ਹਜ਼ਾਰ ਰੁਪਏ ਉਹ ਵੀ ਦੇਣ ਦੀ ਲੋੜ ਨਹੀਂ, ਹਜ਼ਾਰ ਬਾਰਾਂ ਸੌ ਜਿਹੜਾ ਲੱਗਦਾ।
ਹਾਂਜੀ, ਨਹੀਂ, ਹਾਂਜੀ ਹਾਂਜੀ ਹਾਂਜੀ
ਦੋਸਤੋ ਨਾ ਸਟੈਬਲਾਈਜ਼ਰ ਦੇ ਪੈਸੇ ਦੇਣ ਦੀ ਲੋੜ ਹੈ, ਨਾ ਤੁਹਾਨੂੰ ਇੰਸਟਾਲੇਸ਼ਨ ਦੇ ਪੈਸੇ ਦੇਣ ਦੀ ਲੋੜ ਹੈ, ਸਭ ਕੁਝ ਫ੍ਰੀ ਆ। ਕੱਲਾ AC ਦਾ ਮੁੱਲ ਹੈ ਜੀ ਬੱਤੀ ਹਜ਼ਾਰ ਰੁਪਏ। ਵੈਸੇ ਇਹਦਾ ਕੀ ਪ੍ਰਾਈਸ ਨੇ AC ਦੇ?
ਇਹ ਛੱਤੀ ਹਜ਼ਾਰ ਰੁਪਏ ਦਾ ਵੈਸੇ ਵਿਕਦਾ ਜੀ।
ਛੱਤੀ ਹਜ਼ਾਰ। ਵੈਸੇ ਤਾਂ ਫਿਰ ਚਾਲੀ ਹਜ਼ਾਰ ਤੇ ਪਹੁੰਚ ਜੂਗਾ, ਤਿੰਨ ਹਜ਼ਾਰ ਦਾ ਤਿੰਨ ਹਜ਼ਾਰ ਦਾ ਉਹਨਾਂ ਨੂੰ ਜਿਹੜਾ ਸਟੈਬਲਾਈਜ਼ਰ ਪਊਗਾ, ਹਜ਼ਾਰ ਰੁਪਏ ਇੰਸਟਾਲੇਸ਼ਨ।
ਹਾਂਜੀ ਹਾਂਜੀ ਹਾਂਜੀ
ਅੱਛਾ, ਹੋਰ ਕਿਹੜੇ ਕਿਹੜੇ ਆਪਣੇ ਕੋਲ AC ਨੇ?
ਹਾਂਜੀ ਐਦਾਂ ਹੀ ਸਾਡੇ ਕੋਲ ਸਕੀਮ ਦੇ ਵਿੱਚ ਜਿਵੇਂ Hier ਕੰਪਨੀ ਦਾ AC ਆ ਜਾਂਦਾ ਜੀ, ਇਹ ਫੋਰ ਸਟਾਰ AC ਆ ਜਾਂਦਾ ਜੀ।
ਹਾਂਜੀ, ਠੀਕ
ਇਹ ਸਾਰਾ ਵਿਦ ਸਟੈਪਲੇ ਲਾ ਕੇ ਤੁਹਾਨੂੰ ਛੱਤੀ ਹਜ਼ਾਰ ਪੰਜ ਸੌ ਚ ਪੈ ਜਾਏਗਾ ਜੀ। ਸਟਾਰ ਰੇਟਿੰਗ ਦੇ ਅਕੋਰਡਿੰਗ ਪ੍ਰਾਈਸ ਵੱਧ ਜਾਂਦਾ ਜੀ।
ਠੀਕ ਹੈ ਜੀ,
ਐਦਾਂ ਹੀ ਤੁਹਾਡੇ ਕੋਲ Whirlpool ਦਾ ਮਿਲ ਜਾਏਗਾ, ਫਾਈਵ ਸਟਾਰ AC ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ,
ਇਹ ਚਾਲੀ ਹਜ਼ਾਰ ਪੰਜ ਸੌ ਦਾ ਜੋ ਵਿਦ ਸਟੈਪਲਰ ਵਿਦ ਫਿਟਿੰਗ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹੋਰ ਕੈਰੀਅਰ, ਮਤਲਬ ਕਿਹੜੀ ਕਿਹੜੀ ਕੰਪਨੀ ਦੇ ਆਪਾਂ ਨੂੰ AC, ਕਿਉਂਕਿ ਆਪਾਂ ਜ਼ਿਆਦਾ ਲੰਬੀ ਵੀਡੀਓ ਨਹੀਂ ਕਰਨੀ ਹੈਗੀ, ਮੇਨਲੀ ਆਪਾਂ ਇਹ ਦੱਸਦੇ ਕਿਹੜੀ ਕਿਹੜੀ ਕੰਪਨੀ ਦੇ AC ਮਿਲ ਜਾਣਗੇ।
ਆਪਣੇ ਕੋਲ ਸਾਰੀਆਂ ਕੰਪਨੀਆਂ ਦੀ AC ਮਿਲ ਜਾਣਗੇ, ਮਲਟੀ ਸਟੋਰ ਹੈਗਾ ਜੀ।
Hitachi ਪਿਆ, Whirlpool ਪਿਆ, Godrej ਪਿਆ, L G ਪਿਆ, Lloyd ਪਿਆ, ਤਕਰੀਬਨ ਲਗਭਗ ਹਰੇ ਹਰੇ ਹਰੇਕ ਕੰਪਨੀ ਦਾ ਮਿਲ ਜੂਗਾ। ਅੱਛਾ, voltas?
Voltas ਵੀ ਮਿਲ ਜਾਏਗਾ ਜੀ, ਆ ਗਿਆ ਸਰ।
ਹਾਂ, voltas ਵੀ ਪਿਆ, Daikin ਵੀ ਪਿਆ, ਠੀਕ ਹੈ ਜੀ, Samsung ਵੀ ਪਿਆ, ਠੀਕ ਹੈ ਜੀ।
ਸਰ Daikin ਵੀ ਪਿਆ ਜੀ, Samsung ਵੀ ਹੈਗਾ ਜੀ।
ਤੇ ਆਪਾਂ ਜੇ ਗੱਲਬਾਤ ਕਰੀਏ ਵੀ ਅਗਰ ਕਿਸ਼ਤਾਂ ਤੇ ਲੈਣਾ ਹੋਵੇ ਕਿਸੇ ਨੇ, ਤੇ ਕਿਸ਼ਤਾਂ ਤੇ ਕਿੰਨੇ ਕੁ ਏਰੀਏ ਤੱਕ ਦਾ ਬੰਦਾ ਇਹ ਕਿਸ਼ਤਾਂ ਤੇ ਲੈ ਜਾ ਸਕਦਾ, ਵੀ ਪੂਰੇ ਪੰਜਾਬ ਚੋਂ ਜਾਂ?
ਹਾਂਜੀ ਹਾਂਜੀ ਸਰ ਸੁਨਾਮ, ਸਰ ਸੁਨਾਮ ਤੋਂ ਪੰਜਾਹ ਕਿਲੋਮੀਟਰ ਅੰਦਰ ਬਜਾਜ ਤੇ ਤੁਹਾਡਾ ਈ ਐਮ I ਹੋ ਜਾਏਗੀ। ਅਗਰ ਕ੍ਰੈਡਿਟ ਕਾਰਡ ਵਗੈਰਾ ਹੈਗਾ ਤਾਂ ਆਲ ਇੰਡੀਆ, ਪੈਨ ਇੰਡੀਆ ਹੋ ਜਾਏਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਉਹ ਉਹਦੇ ਵਿੱਚ ਆਪਾਂ ਨੂੰ ਮਿਨੀਮਮ ਕਿੰਨੇ ਭਰਨੇ ਪੈਣਗੇ ਕ੍ਰੈਡਿਟ ਕਾਰਡ ਤੇ?
ਕ੍ਰੈਡਿਟ ਕਾਰਡ ਤੇ ਸਾਰੀ ਦੇ ਸਾਰੀਆਂ ਜ਼ੀਰੋ ਡਾਊਨ ਪੇਮੈਂਟ ਤੇ ਪ੍ਰੋਡਕਟ ਮਿਲ ਜਾਏਗਾ, ਕੋਈ ਪੇਮੈਂਟ ਭਰਨ ਦੀ ਜ਼ਰੂਰਤ ਨਹੀਂ ਹੈਗੀ।
ਭਰਨ ਦੀ ਲੋੜ ਨਹੀਂ।
ਹਾਂਜੀ,
ਬਜਾਜ ਕਾਰਡ ਤੇ ਤੁਹਾਨੂੰ
ਬਜਾਜ ਕਾਰਡ ਤੇ ਵੀ ਜ਼ੀਰੋ ਹੋ ਜਾਂਦੀ ਹੈ ਅਗਰ ਕਸਟਮਰ ਦਾ ਪਹਿਲਾਂ ਕਾਰਡ ਬਣਿਆ ਹੋਇਆ ਹੈਗਾ ਬਜਾਜ ਦਾ। ਅਗਰ ਨਵਾਂ ਕਾਰਡ ਬਣਾਉਂਦੇ ਆ ਤਾਂ ਚਾਰ ਹਜ਼ਾਰ ਰੁਪਏ ਡਾਊਨ ਪੇਮੈਂਟ ਦੇਣੀ ਪੈ ਜਾਂਦੀ ਹੈ।
ਦੇਣੀ ਪੈਂਦੀ ਹੈ। ਠੀਕ ਹੈ ਜੀ, ਠੀਕ ਹੈ। ਅੱਛਾ, ਐਲ ਈ ਡੀ ਦੀ ਕੀ ਸਕੀਮ ਆ ਆਪਣੇ ਕੋਲੇ?
ਐਲ ਈ ਡੀ ਸਰ ਸਾਡੇ ਕੋਲੇ ਸਕੀਮ ਜਿਹੜੀ ਚੱਲ ਰਹੀ ਹੈ ਇਸ ਦੀ, ਮੋਸਟਲੀ ਜ਼ਿਆਦਾ ਐਲ ਈ ਡੀਆਂ ਪਚਵੰਜਾ ਇੰਚ ਵਿਕ ਰਹੀਆਂ ਨੇ ਜੀ, ਠੀਕ ਹੈ।
ਠੀਕ ਹੈ ਜੀ, ਪਚਵੰਜਾ ਇੰਚੀ,
ਪਚਵੰਜਾ ਇੰਚ ਦੇ ਵਿੱਚ ਅਸੀਂ T C L company ਦੀ L E D ਸਿਰਫ ਸਤਾਈ ਹਜ਼ਾਰ ਰੁਪਏ ਦੇ ਦਾਂਗੇ ਤੁਹਾਨੂੰ, ਦੋ ਸਾਲ ਦੀ ਫੁੱਲ ਵਾਰੰਟੀ ਦੇ ਨਾਲ।
ਐਡੀ ਐਡੀ ਬੜੀ ਐਲ ਈ ਡੀ ਸਤਾਈ ਹਜ਼ਾਰ ਚ,
ਹਾਂਜੀ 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 ਹਾਂਜੀ
ਪੱਕੀ ਗੱਲ ਹੈ? ਕਿਤੇ ਕਸਟਮਰ ਆਵੇ ਇੱਥੇ ਕੁਝ ਹੋਰ ਤੁਸੀਂ ਕਿਹਾ ਕੁਝ ਹੋਰ ਆ, ਦੇ ਕੁਝ ਹੋਰ ਜਾਓ।
ਨਹੀਂ ਨਹੀਂ ਜੀ, ਅਸੀਂ ਪੱਕੀ ਦੇਵਾਂਗੇ
ਦੋਸਤੋ ਨੋਟ ਕਰ ਲਿਓ, ਪਚਵੰਜਾ ਇੰਚ ਦੀ L E D T C L ਦੀ ਸਤਾਈ ਹਜ਼ਾਰ ਰੁਪਏ ਦੀ।
ਸਤਾਈ ਹਜ਼ਾਰ ਰੁਪਏ ਦੀ, ਦੋ ਸਾਲ ਦੀ ਫੁੱਲ ਗਾਰੰਟੀ ਦੇ ਨਾਲ, ਦੋ ਸਾਲ ਦੀ।
ਠੀਕ ਹੈ ਜੀ। ਅੱਛਾ ਜੇ ਕਿੰਨੇ ਚਿਰ ਦੀ? ਦੋ ਸਾਲ ਦੀ। ਅੱਛਾ, ਸਤਾਈ ਹਜ਼ਾਰ ਚ ਕਿਹੜੀਆਂ ਕਿਹੜੀਆਂ ਹੋਰ ਕੰਪਨੀਆਂ ਆ ਜਾਣਗੀਆਂ?
ਸਾਡੇ ਕੋਲੇ ਸਰ ਐਸਰ ਮਿਲ ਜਾਏਗੀ, ਠੀਕ ਹੈ, ਐਮ ਆਈ ਪੰਜਾਹ ਇੰਚ ਮਿਲ ਜਾਏਗੀ ਜੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਅਦਰਵਾਈਜ਼ ਬ੍ਰਾਂਡ ਸਾਡੇ ਥੋੜੇ ਜਿਹੀ ਪ੍ਰਾਈਸ ਵੱਧ ਜਾਏਗਾ, L G, Samsung, Sony ਵਗੈਰਾ ਸਾਰੇ ਮਾਡਲ ਮਿਲ ਜਾਣਗੇ।
ਸਾਰੇ ਮਾਡਲ ਮਿਲ ਜਾਣਗੇ। ਬਾਕੀ ਆਪਣੇ ਕੋਲੇ ਹਰ ਇੱਕ ਚੀਜ਼ ਅਵੇਲੇਬਲ ਆ ਦੋਸਤੋ। ਫ੍ਰਿਜ ਵਗੈਰਾ ਲੈਣੇ ਨੇ, ਵਾਸ਼ਿੰਗ ਮਸ਼ੀਨ, ਕੋਈ ਵੀ ਚੀਜ਼ ਲੈਣੀ ਅਗਰ ਤੁਸੀਂ ਇਕੱਠਾ ਸਮਾਨ ਲੈ ਜਾਂਦੇ ਹੋ ਤਾਂ ਵੀ ਬਾਈ ਹੋਰੀ ਜਿਹੜਾ ਤੁਹਾਡਾ ਮਾਣ ਤਾਣਾ ਉਹ ਰੇਟਾਂ ਦੇ ਵਿੱਚ ਹੋਰ ਵੀ ਕਰ ਦੇਣਗੇ। ਅੱਛਾ ਵੀਰੇ, ਮੰਨ ਲਓ ਅਗਲਾ ਆਉਂਦਾ ਐਡੀ ਦੂਰੋਂ ਹਨਾ, ਤੇ ਤੁਹਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਉਂਦਾ, ਉਹਦਾ ਕੀ ਮਾਣ ਤਾਣ ਕਰੋਗੇ?
ਹਾਂਜੀ ਹਾਂਜੀ ਅਸੀਂ ਗਿਫਟ ਦੇ ਵਿੱਚ ਇੱਕ ਪ੍ਰੈਸ ਦੇਵਾਂਗੇ ਉਹਨਾਂ ਨੂੰ ਜੀ, ਅਗਰ ਕੋਈ ਵੀ ਵੀਡੀਓ ਸ਼ੇਅਰ ਕਰਕੇ ਆਂਦਾ ਜੀ।
ਠੀਕ ਹੈ ਜੀ। ਦੋਸਤੋ, ਅਗਰ ਤੁਸੀਂ ਆਪਣੇ ਘਰੋਂ ਵੀਡੀਓ ਨੂੰ ਸ਼ੇਅਰ ਕਰਕੇ ਆਉਂਦੇ ਹੋ ਤਾਂ ਇਸ ਪੇਜ ਨੂੰ ਸਬਸਕ੍ਰਾਈਬ ਕਰਕੇ ਆਉਂਦੇ ਹੋ, ਇਸ ਪੇਜ ਨੂੰ ਲਾਈਕ ਫੋਲੋ ਕਰਕੇ ਆਉਂਦੇ ਹੋ, ਤਾਂ ਆਉਂਦਿਆਂ ਨੂੰ ਤੁਹਾਨੂੰ ਇੱਕ ਪ੍ਰੈਸ ਗਿਫਟ ਮਿਲ ਜੇਗੀ। ਤੇ ਬਾਕੀ ਆਪਾਂ ਸੁਨਾਮ ਊਧਮ ਸਿੰਘ ਵਾਲਾ ਖੜੇ ਆ, ਮੈਂ ਫੇਰ ਦੱਸ ਦੇਣਾ ਤੁਹਾਨੂੰ, ਅਗਰ ਤੁਸੀਂ ਕਈ ਵਾਰੀ ਫੋਨ ਲਾਉਂਦੇ ਹੋ ਨਹੀਂ ਲੱਗਦਾ ਤਾਂ ਤੁਸੀਂ WhatsApp ਦੇ ਉੱਤੇ ਬਾਈ ਹੋਰਾਂ ਨੂੰ ਹੈਲੋ ਜਾਂ ਫਿਰ ਲੋਕੇਸ਼ਨ ਲਿਖ ਕੇ ਭੇਜ ਦਿਓ, ਬਾਈ ਹੋਰੀ ਤੁਹਾਨੂੰ ਇੱਥੋਂ ਦੀ ਲੋਕੇਸ਼ਨ ਪਾ ਦੇਣਗੇ। ਦੋਸਤੋ, ਏਸੀਆਂ ਦੇ ਨਾਲ ਨਾਲ ਬਾਈ ਹੋਰੀ ਮੋਬਾਈਲ ਵੀ ਈ ਐਮ I ਤੇ ਦਿੰਦੇ ਨੇ ਤੇ ਉਹ ਵੀ ਉਹੀ ਸੇਮ ਆਫਰ ਨੇ। ਕਿਸੇ ਵੀ ਕੰਪਨੀ ਦਾ ਤੁਸੀਂ ਮੋਬਾਈਲ ਬਾਈ ਹੋਰਾਂ ਤੋਂ ਈ ਐਮ I ਤੇ ਲਿਜਾ ਸਕਦੇ ਹੋ ਤੇ ਬਿਲਕੁਲ ਥੋੜੇ ਜਿਹੇ ਪੈਸੇ ਭਰ ਕੇ। ਤੇ ਜੇਕਰ ਤੁਹਾਡੇ ਕੋਲੇ ਜਿਹੜਾ ਕ੍ਰੈਡਿਟ ਕਾਰਡ ਹੈ ਫਿਰ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ AC ਮੋਬਾਈਲ ਲਿਜਾ ਸਕਦੇ ਹੋ, ਬਿਲਕੁਲ ਕੋਈ ਜਿਹੜੀ ਡਾਊਨ ਪੇਮੈਂਟ ਆ ਉਹ ਭਰਨ ਦੀ ਤੁਹਾਨੂੰ ਲੋੜ ਨਹੀਂ।